ਜੁਗੋਂ ਜੁਗ ਅਟਲ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਪਹੁੰਚੀਆਂ ਸਭ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ, ਇਹ ਲਫ਼ਜ਼ ਬੜਾ ਛੋਟਾ ਹੈ, ਪਰ ਇਹਦਾ ਮਤਲਬ ਬੜਾ ਵੱਡਾ, ਜੇ ਸਮਝ ਆ ਜਾਵੇ ਤਾਂ। ਮਾਂ ਜਿਹਦੇ ਕੋਲ ਹੈ, ਅਸਲ ਦੇ ਵਿੱਚ ਦੁਨੀਆ ਦਾ ਸਭ ਤੋਂ ਅਮੀਰ ਤੇ ਧਨਾਢ ਇਨਸਾਨ, ਧਨਾਢ ਬੰਦਾ ਹੁੰਦਾ ਹੈ। ਅੱਜ ਉਸੇ ਮਾਂ ਨੂੰ ਖੋਇਆ ਮੇਰੇ ਵੱਡੇ ਵੀਰ ਨੇ, ਸਰਦਾਰ ਨਰਿੰਦਰ ਸਿੰਘ ਸਰਾਭਾ। ਮਾਂ ਦਾ ਚਲੇ ਜਾਣਾ, ਮਾਂ ਦਾ ਆਸਰਾ ਸਿਰ ਤੋਂ, ਉਹ ਹੱਥ ਸਿਰ ਤੋਂ ਉੱਠ ਜਾਣਾ, ਸਿਰਫ ਉਹੀ ਮਹਿਸੂਸ ਕਰ ਸਕਦਾ ਜਿਹਦੇ ਕੋਲ ਮਾਂ ਨਹੀਂ ਹੈ। ਹਮੇਸ਼ਾ ਜਦੋਂ ਵੀ ਕਦੀ ਮਾਂ ਦੇ ਬਾਰੇ ਗੱਲ ਕਰਦੇ ਹਾਂ ਤਾਂ ਮੇਰੀ ਜ਼ੁਬਾਨ ਤੇ ਇੱਕੋ ਹੀ ਲਫ਼ਜ਼ ਹੁੰਦਾ ਹੈ ਕਿ ਮਾਂ ਸਾਡਾ ਅਸਲੀ ਰੱਬ ਹੈ। ਤੇ ਰੱਬ ਜਦੋਂ ਬੰਦੇ ਤੋਂ ਦੂਰ ਹੁੰਦਾ ਨਾ, ਤਾਂ ਉਸ ਤੋਂ ਬਾਅਦ ਬੜੀ ਮੁਸ਼ਕਿਲ ਨਾਲ ਕੋਈ ਵੀ ਟਾਵਾਂ ਟਾਵਾਂ ਕੋਈ ਇਨਸਾਨ ਹੁੰਦਾ ਜਿਹਨੂੰ ਕੋਈ ਰੱਬ ਜਿੰਨਾ, ਰੱਬ ਦਾ ਕੋਈ ਆਸਰਾ ਹੋਵੇ। ਸਭ ਤੋਂ ਪਹਿਲਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਜੀ ਮਾਤਾ ਅਮਰਜੀਤ ਕੌਰ ਜੀ, ਜੋ ਅਕਾਲ ਚਲਾਣਾ ਕਰ ਗਏ। ਬੜਾ ਦੁੱਖ ਹੈ, ਪਰ ਗੱਲ ਇਹ ਹੈ ਕਿ ਵੀ ਇੱਕ ਨੇ ਤਾਂ ਆਪਣੀ ਮਾਂ ਖੋਹ ਲਈ, ਪਰਮਾਤਮਾ ਨੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਚਲੀ ਗਈ। ਜ਼ਰੂਰਤ ਸੀ ਉੱਥੇ ਉਸ ਮਾਂ ਦੀ, ਤਾਂ ਵਾਹਿਗੁਰੂ ਨੇ ਆਪਣੇ ਕੋਲ ਬੁਲਾ ਲਿਆ। ਪਰ ਅੱਜ ਦਾ ਸਮਾਂ ਜਿਹੜਾ ਚੱਲ ਰਿਹਾ, ਜਿਹੜਾ ਦੌਰ ਚੱਲ ਰਿਹਾ, ਉਸ ਦੌਰ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਘਾਟ ਹੈ, ਉਹ ਹੈਗੀ ਸੰਸਕਾਰਾਂ ਦੀ। ਬਾਈ ਨੇ ਕਿਹਾ ਕਿ ਵੀ ਛੋਟਾ ਵੀਰ ਇੱਕ ਆਸ਼ਰਮ ਚਲਾਉਂਦਾ ਹੈ ਜਗਰਾਉਂ ਦੇ ਵਿੱਚ, ਜਿਹਦਾ ਨਾਮ ਹੈ ਖੁਸ਼ੀਆਂ ਦਾ ਘਰ। ਵੱਡੀ ਗੱਲ ਇਹ ਹੈ ਕਿ ਵੀ ਇਹ ਬਣਾਉਣੇ ਕਿਉਂ ਪਏ, ਜ਼ਰੂਰਤ ਕੀ ਸੀ ਆਸ਼ਰਮ ਬਣਾਉਣ ਦੀ? ਸਾਡੇ ਮਾਤਾ ਜੀ ਬੈਠੇ ਨੇ, ਪਰਮ ਸਤਿਕਾਰਯੋਗ ਸਿੱਧੂ ਮਾਤਾ ਜੀ, ਸਾਡੇ ਮਾਵਾਂ ਦੇ ਆਸ਼ਰਮ ਤੋਂ। ਸ਼ਾਇਦ ਸਾਡੇ ਸਾਰਿਆਂ ਨਾਲੋਂ ਚੰਗਾ ਮਾਂ ਦਾ ਮਤਲਬ ਮਾਤਾ ਜੀ ਦੱਸ ਸਕਦੇ ਨੇ, ਜਿਹੜੇ ਮਾਵਾਂ ਦਾ ਆਸ਼ਰਮ ਚਲਾਉਂਦੇ ਨੇ। ਪਰ ਵੱਡੀ ਗੱਲ ਇਹ ਹੈ ਕਿ ਮਾਵਾਂ ਦਾ ਆਸ਼ਰਮ, ਖੁਸ਼ੀਆਂ ਦਾ ਘਰ, ਇੱਦਾਂ ਦੇ ਘਰ ਬਣਾਉਣੇ ਹੀ ਕਿਉਂ ਪੈ ਗਏ? ਉਹਦੀ ਸਭ ਤੋਂ ਵੱਡੀ ਘਾਟ ਹੈ ਕਿ ਅਸੀਂ ਆਪਣੇ ਸੰਸਕਾਰਾਂ ਨੂੰ ਭੁੱਲਦੇ ਜਾ ਰਹੇ ਹਾਂ।
ਅੱਜ ਜਦੋਂ ਕੀਰਤਨ ਚੱਲ ਰਿਹਾ ਸੀ, ਕੀਰਤਨ ਸੁਣ ਰਹੇ ਸੀ, ਬਾਣੀ ਕੰਨਾਂ 'ਚ ਪੈ ਰਹੀ ਸੀ, ਛੋਟੇ ਸਿੰਘਾਂ ਨੂੰ ਵੇਖ ਕੇ ਮਨ ਨੂੰ ਬੜਾ ਸਕੂਨ ਮਿਲਿਆ। ਇਸ ਉਮਰ ਦੇ ਵਿੱਚ ਗੁਰੂ ਦੇ ਲੜ ਲੱਗ ਜਾਣਾ, ਇਹ ਬਹੁਤ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡਾ ਕਾਰਜ ਹੈ। ਗੁਰੂ ਦੇ ਲੜ ਲੱਗਣ ਵਾਸਤੇ ਸਾਨੂੰ ਇੱਕ ਮਾਰਗਦਰਸ਼ਕ ਚਾਹੀਦਾ ਹੁੰਦਾ, ਉਹ ਮਾਂ ਪਿਓ ਤੋਂ ਉੱਪਰ ਕੋਈ ਨਹੀਂ ਹੋ ਸਕਦਾ। ਛੋਟੇ ਸਿੰਘਾਂ ਨੂੰ ਵੇਖ ਕੇ ਅੱਜ ਐ ਮਹਿਸੂਸ ਹੋਇਆ ਕਿ ਸ਼ਾਇਦ ਪ੍ਰਮਾਤਮਾ ਵਾਹਿਗੁਰੂ ਮਿਹਰ ਕਰੇ ਕਿ ਬੱਚੇ ਦੁਬਾਰਾ ਲੀਹ ਤੇ ਆਉਣ। ਅਸੀਂ ਦੇਖਦੇ ਹਾਂ ਅੱਜ ਕੱਲ੍ਹ ਜਿੰਨੇ ਧਾਰਮਿਕ ਸਮਾਗਮ ਹੁੰਦੇ ਨੇ, ਬੱਚੇ ਨਹੀਂ ਹੁੰਦੇ ਉੱਥੇ। ਬੱਚਿਆਂ ਨੂੰ ਅਸੀਂ ਘਰੇ ਛੱਡ ਕੇ ਆਉਂਦੇ ਹਾਂ। ਜੇ ਚਾਹੁੰਦੇ ਹਾਂ ਕਿ ਸਮਾਜ ਚੰਗਾ ਹੋਵੇ, ਮਾਂ ਦੀ ਵੈਲਿਊ ਬੱਚਿਆਂ ਨੂੰ ਪਤਾ ਹੋਵੇ, ਤਾਂ ਬੱਚਿਆਂ ਨੂੰ ਜ਼ਰੂਰ ਇਹੋ ਥਾਵਾਂ ਤੇ ਲਿਜਾਣਾ ਚਾਹੀਦਾ। ਸਮਾਂ ਮੈਂ ਜ਼ਿਆਦਾ ਨਹੀਂ ਲੈਣਾ ਕਿਉਂਕਿ ਗੱਲਾਂ ਸਾਰਿਆਂ ਦੀਆਂ ਸੇਮ ਹੀ ਹੋਣੀਆਂ। ਬਸ ਕਹਿਣਾ ਇਹੀ ਚਾਹੁੰਦੇ ਆ ਕਿ ਮਾਂ ਪਿਓ ਦੀ ਕਦਰ ਕਰਿਆ ਕਰੀਏ, ਆਪਣੇ ਬਜ਼ੁਰਗਾਂ ਨੂੰ, ਆਪਣੇ ਮਾਪਿਆਂ ਨੂੰ ਅਸੀਂ ਆਪ ਸਾਂਭੀਏ ਤਾਂ ਕਿ ਇਹੋ ਜਿਹੇ ਘਰ ਬਣਾਉਣ ਦੀ ਲੋੜ ਨਾ ਪਵੇ। ਜਿਹੜੇ ਹਾਲਾਤ ਹੁੰਦੇ ਜਾ ਰਹੇ ਨੇ ਸਾਡੇ ਸਮਾਜ ਦੇ, ਸਾਡਾ ਪੰਜਾਬ ਅੱਧੇ ਤੋਂ ਜ਼ਿਆਦਾ ਬਾਹਰਲੇ ਦੇਸ਼ਾਂ 'ਚ ਚਲਿਆ ਗਿਆ। ਜਿਹੜੇ ਇੱਥੇ ਨੇ, ਕਾਫੀ ਹੱਦ ਤੱਕ ਨੌਜਵਾਨੀ ਨਸ਼ਿਆਂ 'ਚ ਤੇ ਬਜ਼ੁਰਗ ਆਸ਼ਰਮਾਂ 'ਚ। ਇਹ ਸੱਚ ਹੈ, ਕੌੜਾ ਹੈ, ਸੁਣਨਾ ਬਹੁਤ ਔਖਾ ਹੈ, ਪਰ ਮਸਲਾ ਇਹ ਹੈ ਕਿ ਵੀ ਇਹਨੂੰ ਠੀਕ ਕਿੱਦਾਂ ਕੀਤਾ ਜਾਵੇ। ਖੁਸ਼ੀਆਂ ਦਾ ਘਰ ਬਣਾਉਣਾ ਸਾਡਾ ਕੋਈ ਸ਼ੌਂਕ ਨਹੀਂ ਸੀ। ਪਿਛਲੇ ਸਾਲ ਇਹਦਾ ਨੀਂਹ ਪੱਥਰ ਰੱਖਿਆ, ਇਸ ਸਾਲ ਮਈ ਦੇ ਵਿੱਚ ਇਹਦਾ ਉਦਘਾਟਨ ਕੀਤਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਜੀ ਨੇ, ਵੱਡੇ ਭਰਾ ਨੇ ਮੇਰੇ। ਛੇ ਮਹੀਨੇ ਸਾਨੂੰ ਪੂਰੇ ਨਹੀਂ ਹੋਏ, ਸਾਡੇ ਕੋਲੇ ਅਠਾਹਠ ਬੰਦੇ ਆ ਚੁੱਕੇ ਨੇ, ਅਠਾਹਠ ਮੈਂਬਰ ਜਿਹੜੇ ਪੰਜਾਬ ਦੇ, ਅਠਾਹਠ ਬਜ਼ੁਰਗ ਸਾਡੇ ਕੋਲੇ ਛੇ ਮਹੀਨਿਆਂ 'ਚ। ਉਧਰ ਸੁਪਨਿਆਂ ਦਾ ਘਰ ਭਰਿਆ ਪਿਆ। ਹਰ ਰੋਜ਼ ਸੜਕਾਂ ਤੇ ਕੋਈ ਨਾ ਕੋਈ ਸਾਡਾ ਬਜ਼ੁਰਗ ਬਾਪੂ ਕਿਤੇ ਨਾ ਕਿਤੇ ਪਿਆ ਹੁੰਦਾ, ਵੀਡੀਓ ਆਉਂਦੀ ਹੈ ਕਿ ਭਾਈ ਇਹਨੂੰ ਲੈ ਜਾਓ ਕੋਈ ਆ ਕੇ। ਕਿਉਂ ਲੈ ਜਾਈਏ? ਇਦਾਂ ਕਿਉਂ ਹੋ ਰਿਹਾ? ਸਾਡੀ ਆਪਣੀ ਜ਼ਿੰਮੇਵਾਰੀ ਕੀ ਆ? ਅਸੀਂ ਕਿਉਂ ਭੱਜ ਰਹੇ ਹਾਂ ਆਪਣੀ ਜ਼ਿੰਮੇਵਾਰੀ ਤੋਂ? ਸੋ ਮੇਰੀ ਸਭ ਸੰਗਤ ਨੂੰ ਬੇਨਤੀ ਆ, ਜਿੱਦਾਂ ਜਿਸ ਮਾਂ ਨੇ ਸਾਨੂੰ ਜੰਮਿਆ, ਜਿੰਨਾ ਅਸੀਂ ਉਸ ਮਾਂ ਦਾ ਖਿਆਲ ਕਰਦੇ ਆ ਨਾ, ਉੱਦਾਂ ਅਸੀਂ ਹੋਰ ਵੀ ਜਿਹੜੀਆਂ ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਬਾਪੂ ਜਿਹੜੇ ਸੜਕ ਤੇ ਪਏ ਨੇ, ਉਹਨਾਂ ਨੂੰ ਵੀ ਆਪਣੀ ਮਾਂ ਸਮਝ ਕੇ, ਆਪਣਾ ਪਿਓ ਸਮਝ ਕੇ ਉਹਨੂੰ ਸਾਂਭਿਆ ਕਰੀਏ। ਆਪਾਂ ਆਪੋ ਆਪੋ ਆਪਣੇ ਪਿੰਡ ਸਾਂਭ ਲਈਏ, ਆਪੋ ਆਪਣੇ ਇਲਾਕੇ ਸਾਂਭ ਲਈਏ, ਨਗਰ ਸਾਂਭ ਲਈਏ। ਸਾਨੂੰ ਜ਼ਰੂਰਤ ਨਹੀਂ ਇਹਨਾਂ ਆਸ਼ਰਮਾਂ ਦੇ ਵਿੱਚ ਆਪਣੇ ਬਜ਼ੁਰਗਾਂ ਨੂੰ ਭੇਜਣ ਦੀ। ਇਹ ਇੱਕ ਮਜਬੂਰੀ ਬਣ ਗਈ ਹੈ ਹੁਣ। ਵੈਸਟਰਨ ਕਲਚਰ ਅਡਾਪਟ ਕਰ ਲਿਆ ਸਾਡੇ ਬੱਚਿਆਂ ਨੇ, ਗੋਰਿਆਂ ਨੂੰ ਵੇਖ ਵੇਖ ਕੇ ਉਹ ਸੰਸਕਾਰ ਭੁੱਲ ਗਏ। ਪੰਜਾਬ ਦਾ ਕਲਚਰ ਇੰਨਾ ਸੋਹਣਾ ਤੇ ਇੰਨਾ ਚੰਗਾ ਕਲਚਰ ਸੀਗਾ ਕਿ ਅੱਜ ਮਾਵਾਂ ਘਰਾਂ 'ਚ ਬੈਠੀਆਂ ਤਰਸ ਰਹੀਆਂ ਵਾ। ਇੱਕ ਇੱਕ ਪੁੱਤ ਨੇ, ਉਹ ਵੀ ਕੈਨੇਡਾ 'ਚ ਬੈਠੇ ਨੇ, ਅਮਰੀਕਾ 'ਚ ਬੈਠੇ ਨੇ, ਇੱਕੋ ਇੱਕ ਪੁੱਤ ਮਾਂ ਦਾ, ਤੇ ਉਹ ਬਜ਼ੁਰਗ ਵਿਚਾਰੇ ਘਰੇ ਇਕੱਲੇ ਹੀ ਬੈਠੇ ਕੁੜੀ ਜਾਂਦੇ ਆ।
ਕਦੀ ਕੋਈ ਇਹੋ ਜਿਹਾ ਪੁੱਤਰ ਨਹੀਂ ਵੇਖਿਆ ਮਾਪਿਆਂ ਨੇ ਕਿਹਾ ਹੋਵੇ ਕਿ ਪੁੱਤ ਤੂੰ ਕੈਨੇਡਾ ਚਲਿਆ ਜਾ, ਤੇਰਾ ਵੀ ਵੀਜ਼ਾ ਲਵਾ ਦਿੰਦੇ, ਕਿਉਂਕਿ ਤੇਰੇ ਸਾਰੇ ਦੋਸਤ ਵੀ ਚਲੇ ਗਏ, ਗੁਆਂਢੀ ਵੀ ਚਲੇ ਗਏ, ਤੂੰ ਵੀ ਚਲਿਆ ਜਾ। ਪਰ ਕਦੀ ਕੋਈ ਇਹੋ ਜਿਹਾ ਪੁੱਤ ਨਹੀਂ ਵੇਖਿਆ ਜਿਹਨੇ ਇਹ ਕਿਹਾ ਹੋਵੇ ਕਿ ਨਾ ਮਾਂ, ਤੈਨੂੰ ਛੱਡ ਕੇ ਨਹੀਂ ਮੈਂ ਜਾ ਸਕਦਾ। ਮਾੜਾ ਜਿਹਾ ਕਹਿ ਕੇ ਵੇਖ ਲਓ, ਉਹ ਨਾਲ ਹੀ ਕਹਿਣਗੇ ਠੀਕ ਹੈ ਜੀ, ਲਵਾ ਦਿਓ ਮੇਰਾ ਵੀਜ਼ਾ। ਭੱਜੇ ਫਿਰਦੇ ਨੇ, ਸਵੇਰੇ ਨਿਕਲ ਜਾਂਦੇ ਨੇ, ਕਦੀ ਮੋਗੇ, ਕਦੀ ਲੁਧਿਆਣੇ, ਕਦੀ ਕਿੱਥੇ, ਨਵੇਂ ਨਵੇਂ ਏਜੰਟਾਂ ਕੋਲੇ ਕਿ ਅਸੀਂ ਬਾਹਰ ਜਾਣਾ। ਕਦੀ ਕਿਸੇ ਨੇ ਸੋਚਿਆ ਹੀ ਨਹੀਂ ਕਿ ਮਗਰੋਂ ਮਾਪੇ ਕੀ ਕਰਨਗੇ, ਕਿੱਥੇ ਜਾਣਗੇ ਉਹ, ਕੋਈ ਨਹੀਂ ਸੋਚਦਾ। ਇਸ ਉਮਰ ਦੇ ਵਿੱਚ ਖੁਸ਼ੀਆਂ ਦਾ ਘਰ ਬਣਾਉਣਾ ਇਹ ਕੋਈ ਸਾਡਾ ਮੇਰਾ ਮੇਰੀ ਕੋਈ ਸੋਚ ਨਹੀਂ ਸੀ। ਇਹ ਇਸ ਉਮਰ ਦੇ ਵਿੱਚ ਇੱਧਰਲੇ ਪਾਸੇ ਆਉਣਾ ਹੀ ਬਹੁਤ ਔਖਾ ਕੰਮ ਆ, ਕਿਉਂਕਿ ਬੰਦੇ ਦੀਆਂ ਆਪਦੀਆਂ ਜਿਹੜੀਆਂ ਕੁਰੀਤੀਆਂ ਸਰੀਰ ਦੇ ਅੰਦਰ, ਇਨਸਾਨ ਦੇ ਅੰਦਰ ਹੁੰਦੀਆਂ ਨੇ, ਉਹਨੂੰ ਖਹਿੜਾ ਨਹੀਂ ਛੱਡਦੀਆਂ ਉਹਦਾ। ਇਸ ਰਾਹ ਤੇ ਚੱਲਣ ਵਾਸਤੇ ਅਸੀਂ ਇੰਨੇ ਯੋਗ ਹੀ ਹੈ ਨਹੀਂ। ਇਸ ਕਲਯੁੱਗ ਦੇ ਵਿੱਚ ਅਸੀਂ ਪਾਪ ਹੀ ਇੰਨੇ ਕੀਤੇ ਨੇ ਕਿ ਅਸੀਂ ਇਸ ਰਾਹ ਤੇ ਚੱਲ ਸਕੀਏ। ਪਰ ਮੇਰਾ ਵੀ ਇੱਕ ਪਲਾਨ ਸੀ ਦੋ ਹਜ਼ਾਰ ਤੇਈ ਦੇ ਵਿੱਚ, ਮੈਂ ਵੀ ਆਪਣੀ ਕੈਨੇਡਾ ਦੀ ਫਾਈਲ ਲਾਈ, ਮੇਰਾ ਭਰਾ ਕੈਨੇਡਾ 'ਚ, ਭੈਣ ਕੈਨੇਡਾ 'ਚ, ਤਾਂ ਮੇਰਾ ਵੀ ਮਨ ਸੀ ਕਿ ਮੈਂ ਵੀ ਚਲਿਆ ਜਾਵਾਂ। ਜਦੋਂ ਫਾਈਲ ਲਗਾਈ, ਰਿਫਿਊਜ਼ਲ ਆ ਗਈ, ਤਾਂ ਫਿਰ ਉਸ ਤੋਂ ਬਾਅਦ ਸੋਚਿਆ ਕਿ ਨਹੀਂ, ਹੁਣ ਆਪਾਂ ਜਾਣਾ ਨਹੀਂ। ਉਦੋਂ ਤੱਕ ਤਾਂ ਸਮਝ ਨਹੀਂ ਸੀਗੀ ਕਿ ਵੀ ਆਪਾਂ ਕੈਨੇਡਾ ਤਾਂ ਚੱਲੇ ਹਾਂ, ਮਗਰੋਂ ਮਾਂ ਨੂੰ ਕੌਣ ਸਾਂਭੂਗਾ, ਪਿਓ ਮੇਰੇ ਕੋਲੇ ਹੈ ਨਹੀਂ ਪਿਛਲੇ ਵੀਹ ਸਾਲਾਂ ਤੋਂ। ਮਨ 'ਚ ਇਹ ਗੱਲ ਆਈ ਕਿ ਵੀ ਇੱਕ ਇਕੱਲੀ ਮਾਂ ਹੀ ਸੀਗੀ ਜਿਹਨੇ ਸਾਨੂੰ ਸਾਰੀ ਜ਼ਿੰਦਗੀ ਇੰਨੀ ਮਿਹਨਤ ਕਰਕੇ ਕੱਪੜੇ ਸਿਉਂ ਕੇ ਇੱਥੇ ਤੱਕ ਲੈ ਕੇ ਆਉਂਦਾ, ਜੇ ਅਸੀਂ ਉਹਨੂੰ ਹੀ ਛੱਡਤਾ ਤੇ ਫਿਰ ਲੱਗਦਾ ਸੀ ਕੈਨੇਡਾ ਸਾਡੀ ਮਾਂ ਤੋਂ ਉੱਤੇ ਹੋ ਗਿਆ। ਸੋ ਇਸ ਕਰਕੇ ਆਪਣਾ ਮਨ ਬਦਲਿਆ। ਜਦੋਂ ਅਸੀਂ ਇਹ ਸੋਚਿਆ, ਜਦੋਂ ਮੈਂ ਸੋਚਿਆ ਕਿ ਵੀ ਜੇ ਮੇਰੀ ਮਾਂ ਆਪਣਾ ਸਾਰਾ ਕੁਝ ਛੱਡ ਕੇ ਸਾਡਾ ਭਲਾ ਕਰ ਸਕਦੀ, ਸਾਡੇ ਬਾਰੇ ਸੋਚ ਸਕਦੀ ਹੈ, ਤਾਂ ਅਸੀਂ ਕਿਉਂ ਨਾ ਸੋਚੀਏ। ਸੋ ਭਾਈ ਬੱਚਿਆਂ ਨੂੰ ਸਮਝਾਈਏ, ਸਿਖਾਈਏ, ਉਹਨਾਂ ਨੂੰ ਗੁਰੂ ਦੇ ਨਾਲ ਜੋੜੀਏ। ਸੰਸਕਾਰਾਂ ਦੀ ਬਹੁਤ ਵੱਡੀ ਕਮੀ ਆ। ਹੁਣ ਤਾਂ ਮੈਂ ਕਹਿੰਦਾ ਵੀ ਅੱਜ ਕੱਲ੍ਹ ਦੀਆਂ ਮਾਵਾਂ ਕੋਲੇ ਜਿੰਨੇ ਵੀ ਬੱਚੇ ਨੇ ਉਹ ਆਪ ਗਵਾਹ ਨੇ, ਕਦੀ ਕਿਸੇ ਬੱਚੇ ਨੂੰ ਆਪਦੀ ਗੋਦੀ ਦੇ ਵਿੱਚ ਸਿਰ ਰੱਖ ਕੇ ਸੁਲਾਇਆ ਨਹੀਂ ਹੋਣਾ, ਸਮਾਂ ਹੀ ਹੈ ਨਹੀਂ। ਸ਼ੁਰੂਆਤ ਹੁੰਦੀ ਹੈ ਸਾਡੀ ਮੋਬਾਈਲ ਤੋਂ। ਅਸੀਂ ਉੱਠਦੇ ਵੀ ਮੋਬਾਈਲ ਲੈ ਕੇ ਆ ਤੇ ਸੌਂਦੇ ਵੀ ਮੋਬਾਈਲ ਲੈ ਕੇ ਆ। ਇੱਕ ਸਮਾਂ ਸੀਗਾ ਸਵੇਰੇ ਚਾਰ ਵਜੇ ਗੁਰੂ ਘਰ ਚੋਂ ਆਵਾਜ਼ ਆਉਂਦੀ ਸੀ, ਕੰਨਾਂ ਦੇ ਵਿੱਚ ਉਹ ਬਾਣੀ ਹਰ ਵੇਲੇ, ਜਿਹੜੀ ਦਿਨ ਦੀ ਸ਼ੁਰੂਆਤ ਹੁੰਦੀ ਸੀ ਉਹ ਚੰਗੀ ਹੁੰਦੀ ਸੀਗੀ। ਹੁਣ ਸਾਡੇ ਦਿਨ ਦੀ ਸ਼ੁਰੂਆਤ ਹੁੰਦੀ ਹੈ ਮੋਬਾਈਲ ਤੋਂ। ਮਾਂ ਵਿਚਾਰੀ ਨਾਲ ਦੇ ਕਮਰੇ 'ਚ ਪਈ ਹੈ, ਪੁੱਤ ਇੱਧਰ ਪਿਆ ਆ, ਨਵਾਂ ਕਲਚਰ ਸ਼ੁਰੂ ਹੋ ਗਿਆ। ਪੁਰਾਣਾ ਸਮਾਂ ਹੁੰਦਾ ਸੀ ਵਿਹੜੇ ਦੇ ਵਿੱਚ ਸਾਰੇ ਇਕੱਠੇ ਹੋ ਕੇ ਬਹਿੰਦੇ ਸੀ, ਚਾਚੇ ਤਾਏ ਭੂਆ ਫੁੱਫੜ ਸਭ ਆਉਂਦੇ ਸੀ। ਅੱਜ ਕਿਸੇ ਕੋਲ ਸਮਾਂ ਹੀ ਹੈ ਨਹੀਂ। ਜੇ ਸਮਾਂ ਹੈਗਾ ਵਾ ਉਹ ਕਹਿੰਦੇ ਵੀ ਪਿਆਰ ਹੀ ਹੈ ਨਹੀਂ।
ਹੁਣ ਉਹ ਰਿਸ਼ਤੇ ਖਤਮ ਹੋ ਚੁੱਕੇ ਨੇ, ਚਾਚਾ, ਤਾਇਆ, ਭੂਆ, ਫੁੱਫੜ, ਇਹ ਸਭ ਖਤਮ ਹੋ ਗਿਆ। ਪਤਾ ਨਹੀਂ ਇੰਨੀ ਈਰਖਾ ਕਿਉਂ ਵੱਧ ਗਈ ਤੇ ਨਤੀਜਾ ਤੁਹਾਡੇ ਸਾਹਮਣੇ ਆ। ਇਹ ਸਾਰਾ ਈਰਖਾ ਦਾ ਨਤੀਜਾ ਹੈ ਜਿਹਦੇ ਕਰਕੇ ਇਹੋ ਜਿਹੇ ਘਰ ਬਣ ਰਹੇ ਨੇ ਤੇ ਆਪਣੇ ਹੀ ਜਿਹੜੇ ਖੂਨ ਦੇ ਰਿਸ਼ਤੇ ਨੇ ਉਹ ਇਹਨਾਂ ਘਰਾਂ 'ਚ ਬੈਠੇ ਨੇ। ਸਾਡੇ ਕੋਲੇ ਜਿਹੜੇ ਅਠਾਹਠ ਮੈਂਬਰ ਇੱਥੇ ਆਏ ਨੇ ਨਾ, ਉਹ ਕੋਈ ਆਮ ਘਰਾਂ ਦੇ ਨਹੀਂ ਹੈਗੇ। ਕਿਸੇ ਦਾ ਪਿਓ ਈਟੀਓ ਅਫਸਰ ਰਿਟਾਇਰ, ਕਿਸੇ ਦਾ ਪਿਓ ਪੋਸਟ ਆਫਿਸ ਚੋਂ ਰਿਟਾਇਰ, ਕਿਸੇ ਦਾ ਬਾਪੂ ਏਅਰ ਫੋਰਸ ਅਫਸਰ, ਕਿਸੇ ਕੋਲੇ ਚੌਦਾਂ ਪੰਦਰਾਂ ਕਰੋੜ ਰੁਪਏ ਦੀ ਪ੍ਰਾਪਰਟੀ, ਕੋਈ ਕਿਸੇ ਡਾਕਟਰ ਦਾ ਚਾਚਾ ਹੈ, ਕੋਈ ਕਿਸੇ ਡਾਕਟਰ ਦਾ ਭਤੀਜਾ ਹੈ, ਕੋਈ ਵਕੀਲ ਦਾ ਮੁੰਡਾ ਹੈ। ਇਹ ਸਾਡੇ ਕੋਲ ਇੱਥੇ ਰਹਿੰਦੇ ਨੇ। ਇੰਨੀ ਪੜ੍ਹਾਈ ਲਿਖਾਈ ਕਰਕੇ ਜੇ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਸੰਸਕਾਰ ਨਹੀਂ ਦੇ ਸਕੇ ਨਾ, ਤਾਂ ਕੋਈ ਫਾਇਦਾ ਨਹੀਂ ਇਹੋ ਜਿਹੀ ਪੜ੍ਹਾਈ ਦਾ। ਸੋ ਭਾਈ ਸਾਰਿਆਂ ਨੂੰ ਬੇਨਤੀ ਆ, ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਤੁਹਾਡੇ ਨਾਲ ਕੋਈ ਇਹੋ ਜਿਹੀ ਸਾਂਝ ਪਾ ਸਕਾਂ, ਕੋਈ ਸਲਾਹ ਦੇ ਸਕਾਂ, ਪਰ ਉਸ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰਹਿ ਕੇ ਇੱਕ ਛੋਟੀ ਜਿਹੀ ਗੱਲ ਕਵਾਂਗਾ। ਸਾਡੇ ਕੋਲੇ ਅਗਰ ਅਸੀਂ ਆਪਣਾ ਪੰਜਾਬ ਬਚਾਉਣਾ ਤਾਂ ਇੱਕ ਬਹੁਤ ਵੱਡੀ ਵੱਡਾ ਧਨ ਆ, ਜੇ ਅਸੀਂ ਵੰਡੀਏ ਤੇ ਆਪਣਾ ਪੰਜਾਬ ਬਚ ਸਕਦਾ, ਉਹ ਹੈਗਾ ਸੰਸਕਾਰ। ਚੰਗੇ ਸੰਸਕਾਰ ਤੇ ਮਾਪਿਆਂ ਬਾਰੇ ਇੱਕ ਮਿੰਟ ਹੋਰ ਲੈਣਾ ਮੈਂ। ਇੱਕ ਬੜੀ ਜ਼ਰੂਰੀ ਗੱਲ ਕਹਿਣੀ ਸੀਗੀ। ਅਸੀਂ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਲਾਉਂਦੇ ਹਾਂ, ਵੱਡੇ ਵੱਡੇ ਸਕੂਲ ਨੇ। ਅੱਜ ਕੱਲ੍ਹ ਤਾਂ ਸ਼ੋਸ਼ਾ ਬਹੁਤ ਚੱਲ ਪਿਆ ਕਿ ਫਲਾਨੇ ਦਾ ਮੁੰਡਾ ਉਹ ਕਨਵੈਂਟ ਸਕੂਲ 'ਚ ਪੜ੍ਹਦਾ, ਲੱਖ ਰੁਪਈਆ ਸਾਲ ਦਾ ਖਰਚਾ, ਆਪਾਂ ਵੀ ਉੱਥੇ ਹੀ ਲਾ ਦਈਏ। ਪੜ੍ਹਾਈ ਜਿਹੜੀ ਹੈਗੀ ਅਸਲ ਦੇ ਵਿੱਚ ਜਿਹੜਾ ਗਿਆਨ ਆ ਨਾ, ਉਹ ਸਾਨੂੰ ਸਾਡੇ ਘਰੋਂ ਹੀ ਮਿਲਦਾ ਜਾਂ ਸਾਨੂੰ ਸਾਡੇ ਸਮਾਜ ਚੋਂ ਮਿਲਦਾ। ਜਿੱਦਾਂ ਦੇ ਸਮਾਜ 'ਚ ਰਵਾਂਗੇ, ਜਿੱਦਾਂ ਦੇ ਘਰ ਦੇ ਮਾਹੌਲ 'ਚ ਰਵਾਂਗੇ, ਉਹੋ ਜਿਹਾ ਸਾਡਾ ਗਿਆਨ ਹੋਣਾ। ਅਸੀਂ ਆਪਣੇ ਬੱਚਿਆਂ ਨੂੰ ਵਧੀਆ ਵਧੀਆ ਸਕੂਲਾਂ 'ਚ ਲਾਉਂਦੇ ਹਾਂ। ਸਕੂਲਾਂ ਦੇ ਵਿੱਚ ਕਿਤਾਬਾਂ ਦੇ ਵਿੱਚ ਸਾਡਾ ਗੁਰੂਆਂ ਦਾ ਸਾਰਾ ਇਤਿਹਾਸ ਪੜ੍ਹਾਇਆ ਜਾਂਦਾ ਹੈ। ਗੁਰੂ ਘਰਾਂ 'ਚ ਤਾਂ ਹੁਣ ਬੱਚਿਆਂ ਨੂੰ ਲਿਆਇਆ ਹੀ ਨਹੀਂ ਜਾਂਦਾ, ਉਹ ਤਾਂ ਹੁਣ ਸਮਾਂ ਹੀ ਹੈ ਨਹੀਂ ਉਹਨਾਂ ਕੋਲੇ। ਪਹਿਲਾਂ ਕਹਿੰਦੇ ਜੀ ਸਕੂਲ ਚੱਲਿਆ, ਫਿਰ ਟਿਊਸ਼ਨ ਚੱਲਿਆ, ਫਿਰ ਆ ਕੇ ਖੇਡਣ ਚਲਿਆ ਗਿਆ, ਇੱਧਰ ਆਉਣ ਦਾ ਤਾਂ ਸਮਾਂ ਹੀ ਨਹੀਂ ਰਿਹਾ। ਸਕੂਲਾਂ ਦੇ ਵਿੱਚ ਜਿਹੜਾ ਇਤਿਹਾਸ ਪੜ੍ਹਾਉਂਦੇ ਆ, ਗੁਰੂਆਂ ਬਾਰੇ ਪੜ੍ਹਾਉਂਦੇ ਆ, ਬੱਚਿਆਂ ਨੂੰ ਇੱਕ ਚੀਜ਼ ਦੀ ਕਮੀ ਹਮੇਸ਼ਾ ਜਿਹੜੀ ਅੱਜ ਦੇ ਸਮੇਂ 'ਚ ਅਸੀਂ ਨੋਟ ਕੀਤੀ ਆ, ਉਹ ਹੈਗੀ ਆਪਣੇ ਮਾਂ-ਪਿਓ ਦਾ ਲਿਟਰੇਚਰ ਪੜ੍ਹਾਉਣਾ। ਜਿਸ ਬੱਚੇ ਨੂੰ ਉਹਦੇ ਮਾਂ-ਪਿਓ ਦਾ ਸੰਘਰਸ਼ ਪੜ੍ਹਾਤਾ, ਜਿਸ ਬੱਚੇ ਨੂੰ ਉਹਦੇ ਮਾਂ-ਪਿਓ ਦਾ ਲਿਟਰੇਚਰ ਪੜ੍ਹਾਤਾ, ਉਹਦਾ ਇਤਿਹਾਸ ਪੜ੍ਹਾਤਾ ਕਿ ਕਿੱਦਾਂ ਉਹਦੇ ਪਿਓ ਨੇ ਸੰਘਰਸ਼ ਕਰਕੇ ਉਸ ਬੱਚੇ ਨੂੰ ਇੱਥੇ ਤੱਕ ਲੈ ਕੇ ਆਉਂਦਾ, ਜ਼ਿੰਦਗੀ ਦੇ ਵਿੱਚ ਕਦੀ ਵੀ ਉਹ ਬੱਚਾ ਆਪਣੇ ਮਾਪਿਆਂ ਨੂੰ ਦੁੱਖ ਨਹੀਂ ਦੇਵੇਗਾ, ਕਦੀ ਉਹ ਆਪਣੇ ਮਾਪਿਆਂ ਨੂੰ ਛੱਡ ਨਹੀਂ ਸਕਦਾ। ਹੈਰਾਨ ਆ ਅਸੀਂ ਸੋਚ ਕੇ ਕਿ ਜਦੋਂ ਸਾਨੂੰ ਫੋਨ ਆਉਂਦੇ ਨੇ ਕਿ ਵੀਰੇ ਬਾਪੂ ਨੂੰ ਛੱਡ ਕੇ ਜਾਣਾ ਸੀ ਤੁਹਾਡੇ ਕੋਲੇ, ਅਸੀਂ ਪੁੱਛਦੇ ਹਾਂ ਵੀ ਇਹ ਬਾਪੂ ਕਿਹਨਾਂ ਦਾ ਆ? ਉਹ ਕਹਿੰਦਾ ਸਾਡਾ। ਕਿੰਨੇ ਭਰਾ ਹੋ ਤੁਸੀਂ? ਚਾਰ। ਬਸ ਛੱਡ ਕੇ ਜਾਣਾ ਜੀ, ਸਾਡੇ ਤੋਂ ਸਾਂਭ ਨਹੀਂ ਹੁੰਦਾ।
ਸੋ ਭਾਈ ਇਹ ਲਫ਼ਜ਼ ਬੋਲਣ ਲੱਗੇ ਨਾ ਜਾਨ ਨਿਕਲ ਜਾਂਦੀ ਹੈ ਕਿ ਬਾਪੂ ਛੱਡ ਕੇ ਜਾਣਾ ਆਪਦਾ, ਮਾਂ ਛੱਡ ਕੇ ਜਾਣੀ ਆ। ਮਾਵਾਂ ਦੇ ਆਸ਼ਰਮ ਵਾਲੀ ਮਾਤਾ ਬੈਠੀ ਆ, ਇਹਨਾਂ ਨੂੰ ਪੁੱਛ ਕੇ ਵੇਖੋ ਹਾਲਾਤ। ਆ ਸਰਾਭੇ ਵੀਰ ਨੇ ਹਜੇ ਥੋੜ੍ਹੇ ਦਿਨ ਪਹਿਲਾਂ ਹੀ ਹੇਰਾਂ ਤੋਂ ਇੱਕ ਬੇਬੇ ਕੱਲੀ ਵਿਚਾਰੀ ਘਰ ਦੇ ਵਿੱਚ ਕਮਰੇ 'ਚ ਬੈਠੀ, ਅੱਸੀ ਪਚਾਸੀ ਸਾਲ ਦੀ ਬਜ਼ੁਰਗ ਬੀਬੀ, ਪੂਰੇ ਪਿੰਡ ਨੂੰ ਪਤਾ ਸੀ ਉਹਦੇ ਬਾਰੇ, ਰਿਸ਼ਤੇਦਾਰ ਵੀ ਸੀਗੇ ਉਹਦੇ ਆਸੇ-ਪਾਸੇ। ਜਦੋਂ ਲੈਣ ਗਏ ਉਦੋਂ ਸਾਰੇ ਇਕੱਠੇ ਹੋ ਗਏ, ਪਰ ਉਹ ਬੀਬੀ ਵਿਚਾਰੀ ਘਰੇ ਇਕੱਲੀ ਨਰਕ ਭੋਗ ਰਹੀ ਸੀ। ਬਸ ਇਹ ਹੈ ਕਿ ਵੀ ਸਮ-, ਸੇਵਾ ਲੈਣੀ ਸੀਗੀ ਮਾਵਾਂ ਦੇ ਆਸ਼ਰਮ ਵਾਲੀ ਮਾਤਾ ਨੇ, ਸਰਾਭੇ ਵੀਰ ਹੋਣਾ ਨੇ, ਇਹਨਾਂ ਨੇ ਮਾਤਾ ਨੂੰ ਮਾਵਾਂ ਦੇ ਆਸ਼ਰਮ 'ਚ ਤਾਂ ਭੇਜਤਾ, ਮਾਤਾ ਦਾ ਇਲਾਜ ਕਰਾਉਣਾ ਸ਼ੁਰੂ ਕੀਤਾ, ਪਰ ਮਾਤਾ ਜੀ ਬਾਹਲਾ ਟਾਈਮ ਸਮਾਂ ਕੱਟ ਨਹੀਂ ਸਕੇ। ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਕੋਲ ਮਾਤਾ ਨੂੰ ਸੱਦ ਲਿਆ ਤੇ ਮਾਤਾ ਅੱਜ ਉਸ ਪਰਮਾਤਮਾ ਦੇ ਚਰਨਾਂ 'ਚ ਆ। ਪਰ ਜੇ ਕਿਤੇ ਅਸੀਂ ਉਸ ਘਰ ਦਾ ਦਰਵਾਜ਼ਾ ਖੜਕਾ ਕੇ ਉਸ ਬੇਬੇ ਨੂੰ ਆਪ ਕਿਤੇ ਪਿੰਡ ਵਾਲਿਆਂ ਨੇ ਪੁੱਛਿਆ ਹੁੰਦਾ, ਸਾਂਭਿਆ ਹੁੰਦਾ, ਆਪਣੀ ਜ਼ਿੰਮੇਵਾਰੀ ਸਮਝੀ ਹੁੰਦੀ, ਤਾਂ ਸ਼ਾਇਦ ਉਹ ਮਾਤਾ ਹਜੇ ਵੀ ਕੁਝ ਹੋਰ ਸਮਾਂ ਕੱਟ ਸਕਦੀ ਸੀ। ਸੋ ਭਾਈ ਕੋਸ਼ਿਸ਼ ਕਰੀਏ ਆਪਾਂ ਪਿਆਰ ਨਾਲ ਰਹੀਏ, ਸਬਰ ਨਾਲ ਰਹੀਏ। ਅੱਜ ਦੇ ਸਮੇਂ 'ਚ ਸਬਰ ਖਤਮ ਹੋ ਚੁੱਕਿਆ ਵੀਰੇ। ਇੱਕ ਸਬਰ ਹੀ ਆ, ਇੱਕ ਸਹਿਨ ਸ਼ਕਤੀ ਆ ਜਿਹੜੀ ਹੁਣ ਸਭ ਤੋਂ ਮਹਿੰਗੀ ਹੋ ਚੁੱਕੀ ਹੈ, ਮਿਲਦੀ ਨਹੀਂ ਕਿਤੋਂ। ਆਪਣਾ ਘਰ ਚਲਾਉਣ ਲਈ, ਆਪਣਾ ਪਰਿਵਾਰ ਸਾਂਭਣ ਵਾਸਤੇ ਸਾਨੂੰ ਬਾਬਿਆਂ ਕੋਲੇ ਜਾਣਾ ਪੈ ਰਿਹਾ, ਡੇਰਿਆਂ ਤੇ, ਕਿ ਦੱਸੋ ਬਾਬਾ ਜੀ ਸਾਡੇ ਘਰ 'ਚ ਕਲੇਸ਼ ਪਿਆ, ਕਿਵੇਂ ਇਹਨੂੰ ਠੀਕ ਕਰੀਏ। ਜਿਹਦਾ ਪਰਿਵਾਰ, ਜਿਹਦਾ ਘਰ, ਉਹਨੂੰ ਆਪ ਨੂੰ ਨਹੀਂ ਸਾਂਭਣਾ ਆ ਰਿਹਾ। ਸਾਡਾ ਦਿਮਾਗੀ ਸੰਤੁਲਨ ਇੰਨਾ ਜ਼ਿਆਦਾ ਵਿਗੜ ਚੁੱਕਿਆ, ਅਸੀਂ ਇੰਨੇ ਜ਼ਿਆਦਾ ਡਿਪਰੈਸ਼ਨ 'ਚ ਚਲ ਗਏ ਹਾਂ। ਅੱਜ ਦੇ ਸਮੇਂ 'ਚ ਹਰੇਕ ਘਰ ਦੇ ਵਿੱਚ ਦਵਾਈਆਂ ਦੇ ਡੱਬੇ ਪਏ ਨੇ, ਕੋਈ ਨਾ ਕੋਈ ਡਿਪਰੈਸ਼ਨ ਦਾ ਮਰੀਜ਼ ਹੈ। ਇਹ ਸਾਰਾ ਦਾ ਸਾਰਾ ਕਾਰਨ ਹੈ ਬੇਸਬਰੀ। ਨਾ ਸਾਡੇ 'ਚ ਸਬਰ ਆ, ਨਾ ਸਾਡੇ 'ਚ ਸਹਿਨ ਸ਼ਕਤੀ ਆ। ਸੋ ਭਾਈ ਹੁਣ ਜ਼ਿਆਦਾ ਲੰਮੀਆਂ ਨਹੀਂ ਖਿੱਚਣੀਆਂ, ਕਿਉਂਕਿ ਗੱਲਾਂ ਸਾਰੀਆਂ ਹੀ ਕੌੜੀਆਂ ਨੇ, ਲੱਗਣਗੀਆਂ ਵੀ, ਪਰ ਬੇ-, ਬੇਨਤੀ ਇਹੀ ਆ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਾਂ ਅੱਜ ਇੱਥੋਂ ਇਹੀ ਸਿੱਖ ਕੇ ਜਾਈਏ ਕਿ ਮਹਾਰਾਜ ਸਾਨੂੰ ਬਲ ਬਖਸ਼ੀ, ਮਨ ਨੀਵਾਂ ਮੱਤ ਉੱਚੀ ਰੱਖ ਕੇ ਸੇਵਾ ਕਰਨ ਦੇ ਯੋਗ ਸਾਨੂੰ ਇੰਨੀ ਹਿੰਮਤ ਦੇਈਂ ਕਿ ਅਸੀਂ ਆਪਣੇ ਆਸੇ-ਪਾਸੇ ਦੀ ਸੇਵਾ ਕਰ ਸਕੀਏ, ਆਪਣੇ ਪਿੰਡ ਨੂੰ, ਆਪਣੇ ਇਲਾਕੇ ਨੂੰ ਰਲ ਕੇ ਸਾਂਭ ਸਕੀਏ, ਆਪਣੇ ਪਰਿਵਾਰ ਦੀ ਸੇਵਾ ਕਰ ਸਕੀਏ। ਜਿਹੜੀ ਮਾਤਾ ਅੱਜ ਸਾਡੀ ਉਸ ਗੁਰੂ ਸਾਹਿਬ ਦੇ ਚਰਨਾਂ 'ਚ ਗਈ ਆ, ਉਹਦੇ ਲਈ ਅਸੀਂ ਅਰਦਾਸ ਕਰੀਏ, ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ ਤੇ ਮਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ। ਇੰਨਾ ਹੀ ਕਹਿੰਦੇ ਹੋਏ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।